ਸਾਰਿਆਂ ਨੂੰ ਸਵਾਗਤ ਹੈ ਜੀ ਆਪਣੇ Sifat boutique ਤੇ। ਹੋਰ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਹੈ ਜੀ। ਆਪਾਂ ਲੈ ਕੇ ਆਏ ਤੁਹਾਡੇ ਲਈ ਸੋਹਣੇ ਸੋਹਣੇ ਸੂਟ ਹੈਂਡ ਵਰਕ ਦੇ, ਆਰੀ ਵਰਕ ਦੇ। ਕੋਈ ਵੀ ਸੂਟ ਤੁਹਾਨੂੰ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈ ਕੇ ਜੀ ਆਪਾਂ ਨੂੰ ਭੇਜ ਕੇ ਆਪਦੇ ਲਈ ਸੂਟ ਤੁਸੀਂ ਬਾਈ ਕਰ ਸਕਦੇ ਹੋ। ਹਾਂਜੀ, ਲਓ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਪਹਿਲਾ ਸੂਟ ਹੈਗਾ ਜੀ ਆਰੀ ਵਰਕ ਦਾ, ਬਹੁਤ ਹੀ ਸੋਹਣਾ ਕਲਰ ਹੈ ਤੇ ਬਹੁਤ ਹੀ ਸੋਹਣਾ ਕੱਪੜਾ ਹੈ ਜੀ। ਇਹ ਵੇਖੋ, ਵਰਕ ਬਹੁਤ ਸੋਹਣਾ ਹੋਇਆ ਹੈਗਾ, ਸਫਾਈ ਵੇਖੋ। ਇਹ ਹੈਗਾ ਜੀ ਟਿਸ਼ੂ, ਟਿਸ਼ੂ ਦੇ ਉੱਪਰ ਬਣਿਆ ਹੋਇਆ ਹੈ, ਬਹੁਤ ਸੋਹਣੀ ਫਿਟਿੰਗ ਆਊਗੀ ਇਹਦੀ, ਤੁਸੀਂ ਦੇਖ ਸਕਦੇ ਹੋ। ਲਾਈਨਿੰਗ ਲਾ ਕੇ ਸੂਟ ਨੇ ਰੈਡੀ ਹੋਣਾ। ਇਹ ਆਪਣੇ ਕੋਲੇ ਇਸ ਟਾਈਮ ਤਿਆਰ ਹੈ ਜੀ ਸੂਟ, ਤੁਸੀਂ ਆਪਣੇ ਤੋਂ ਲੈ ਸਕਦੇ ਹੋ ਸੂਟ ਨੂੰ। ਆਹ ਲਓ ਜੀ, ਇਹਦਾ ਗਲਾ ਵਰਕ ਤੁਸੀਂ ਚੈੱਕ ਕਰੋ, ਬਹੁਤ ਹੀ ਸੋਹਣੀ ਸਫਾਈ ਹੈ ਸੂਟ ਦੀ। ਇਹ ਬਣਿਆ ਹੋਇਆ ਹੈਗਾ ਗਲਾ। ਲਓ ਜੀ, ਇਸ ਤਰ੍ਹਾਂ ਵਿੱਚ ਕਲੀਆਂ ਜਾਂਦੀਆਂ। ਤੇ ਇਹ ਵਾਲਾ ਹੋ ਗਿਆ ਜੀ ਆਪਣੇ, ਇਹਦਾ ਆਪਾਂ ਤੁਹਾਨੂੰ ਬਾਜੂ ਦਿਖਾਉਣੇ ਆ, ਚੈੱਕ ਕਰੋ ਜੀ। ਇਹ ਹੋ ਗਏ ਬਾਜੂ, ਬਹੁਤ ਹੀ ਸੋਹਣਾ ਹੈਗਾ ਜੀ ਕੱਪੜਾ, ਟਿਸ਼ੂ ਬਹੁਤ ਸੋਹਣਾ ਹੈਗਾ, ਸ਼ਿਮਰ ਦੇ ਉੱਪਰ ਬਣਿਆ, ਟਿਸ਼ੂ ਸ਼ਿਮਰ ਹੈਗੀ, ਠੀਕ ਹੈ ਜੀ। ਬਹੁਤ ਸੋਹਣਾ ਕਲਰ ਹੈਗਾ। ਜਿਹੜੀਆਂ ਮੇਰੀਆਂ ਭੈਣਾਂ ਸੋਹਣੇ ਸੋਹਣੇ ਸੂਟ ਪਾਉਣ ਦੀਆਂ ਸ਼ੌਕੀਨ ਹੈ, ਤੁਸੀਂ ਆਪਣੇ ਤੋਂ ਸੂਟ ਬਾਈ ਕਰ ਸਕਦੇ ਹੋ ਜੀ। ਲਓ ਜੀ, ਇਹ ਹੋ ਗਿਆ ਆਪਣੇ ਕੋਲੇ ਪਹਿਲਾ। ਹੁਣ ਆਪਾਂ ਤੁਹਾਨੂੰ ਦਿਖਾਉਣੇ ਜੀ ਸਕਿਨ ਦੇ ਕਲਰ ਵਿੱਚ। ਇਹ ਹੈਗਾ ਜੀ ਮਡਾਲ ਦੇ ਉੱਪਰ ਬਣਿਆ ਹੋਇਆ, ਮਡਾਲ ਸਿਲਕ ਦੇ ਉੱਪਰ। ਲਓ ਜੀ, ਇਹ ਵੀ ਤੁਸੀਂ ਚੈੱਕ ਕਰੋ, ਬਹੁਤ ਹੀ ਸੋਹਣਾ ਫੈਬਰਿਕ ਹੈ ਇਹਦਾ ਵੀ। ਆ ਨੈਕ ਬਣਿਆ ਹੋਇਆ, ਇਸ ਤਰ੍ਹਾਂ ਕਲੀਆਂ ਜਾਂਦੀਆਂ, ਇਹ ਬਾਜੂ ਹੋ ਗਿਆ ਜੀ। ਕਲਰ ਬਹੁਤ ਸੋਹਣਾ ਹੈਗਾ। ਲਓ ਜੀ, ਆਹ ਘੇਰਾ ਬਣਿਆ ਹੋਇਆ ਹੈ, ਘੇਰੇ ਦੇ ਵਿੱਚ ਤਿੰਨ ਫਲਾਵਰ ਬਣੇ ਹੋਏ ਆ। ਇਹ ਸਾਰਾ ਹੈਂਡ ਵਰਕ ਦਾ ਕੰਮ ਹੈ। ਸਫਾਈ ਵੇਖੋ ਜੀ ਤੁਸੀਂ ਵਰਕ ਦੀ, ਨੇੜੇ ਤੋਂ ਚੈੱਕ ਕਰ ਸਕਦੇ ਹੋ। ਲਓ ਜੀ, ਹੁਣ ਆਪਾਂ ਤੁਹਾਨੂੰ ਇਹਦੇ ਬਾਜੂ ਦਿਖਾਉਣੇ ਆ। ਇਹ ਹੋਈ ਜੀ ਇਹਦੇ ਬਾਜੂ, ਠੀਕ ਹੈ ਜੀ। ਕਲਰ ਬਹੁਤ ਸੋਹਣਾ ਹੈ, ਕੱਪੜਾ ਬਹੁਤ ਸੋਹਣਾ ਹੈਗਾ, 5 ਮੀਟਰ ਹੈਗਾ ਜੀ। ਨਾਲ ਇਹਦੇ ਸਲਵਾਰ ਦਾ ਕੰਮ ਹੋਇਆ, ਤੁਸੀਂ ਚੈੱਕ ਕਰੋ। ਇਹ ਹੈਗਾ ਜੀ ਮਡਾਲ ਸਿਲਕ ਹੈਗੀ, ਬਹੁਤ ਹੀ ਸੋਹਣਾ ਕੱਪੜਾ ਹੈਗਾ। ਤੁਸੀਂ ਬੇਫਿਕਰ ਹੋ ਕੇ ਆਪਾਂ ਨੂੰ ਆਰਡਰ ਕਰਕੇ ਸੂਟ ਤੁਸੀਂ ਲੈ ਸਕਦੇ ਹੋ। ਇਹ ਪੌਂਚਾ ਵਰਕ ਹੋ ਗਿਆ ਜੀ ਇਸ ਤਰ੍ਹਾਂ, ਠੀਕ ਹੈ ਜੀ। ਆਹ ਦੂਜਾ ਪੌਂਚਾ ਹੋ ਗਿਆ, ਚੈੱਕ ਕਰੋ ਜੀ। ਇਹਦੇ ਨਾਲ ਆਪਾਂ ਦੁਪੱਟਾ ਰੈਡੀ ਕੀਤਾ।
ਲਓ ਜੀ, ਪੂਰਾ ਖੁੱਲਾ ਡੁੱਲਾ ਦੁਪੱਟਾ ਜੀ। ਆਪਾਂ ਗੋਟੇ ਨਾਲ ਫਿਨਿਸ਼ਿੰਗ ਕਰਕੇ ਇਹਨੂੰ ਰੈਡੀ ਕੀਤਾ ਜੀ ਦੁਪੱਟਾ। ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਲਾਈਟ ਜਿਹਾ ਕਲਰ ਹੈਗਾ। ਕਾਫੀ ਸਾਰੀਆਂ ਭੈਣਾਂ ਲਾਈਟ ਕਲਰ ਵੀ ਪਸੰਦ ਕਰਦੇ ਆ, ਕੋਈ ਆਪਣੀ ਏਜ ਦੇ ਅਕੋਰਡਿੰਗ ਕਰ ਲੈਂਦੇ ਆ। ਠੀਕ ਹੈ ਜੀ। ਕਾਫੀ ਭੈਣਾਂ ਨੂੰ ਲਾਈਟ ਕਲਰ ਪਸੰਦ ਹੁੰਦੇ ਆ, ਕਿਸੇ ਨੂੰ ਡਾਰਕ ਕਲਰ। ਲਓ ਜੀ, ਹੁਣ ਆਪਾਂ ਤੁਹਾਨੂੰ ਡਾਰਕ ਕਲਰ ਵੀ ਦਿਖਾਉਣੇ ਆ। ਇਹ ਹੈਗਾ ਜੀ ਪਰਪਲ ਕਲਰ। ਤੁਸੀਂ ਇਹਦਾ ਨੈਕ ਚੈੱਕ ਕਰੋ, ਇਹ ਵੀ ਹੈਂਡ ਵਰਕ ਤੇ ਬਣਿਆ ਹੋਇਆ ਹੈ। ਇਹ ਵਾਲੇ ਸੂਟ ਆਪਣੇ ਕੋਲ ਰੈਡੀ ਹੈ ਜੀ। ਤੁਸੀਂ ਇਹਨਾਂ ਦੇ ਵਿੱਚੋਂ ਸੂਟ ਨੂੰ ਕੋਈ ਕਿਸੇ ਨੂੰ ਵੀ ਲੈ ਸਕਦੇ ਹੋ। ਕੋਈ ਵੀ ਸੂਟ ਤੁਹਾਨੂੰ ਪਸੰਦ ਹੈ, ਤੁਸੀਂ ਆਪਾਂ ਨੂੰ ਸਕਰੀਨਸ਼ਾਟ ਭੇਜ ਕੇ, ਆਪਣਾ ਐਡਰੈਸ ਭੇਜ ਕੇ ਤੁਸੀਂ ਆਪ ਸੂਟ ਨੂੰ ਬਾਈ ਕਰ ਸਕਦੇ ਹੋ। ਠੀਕ ਹੈ ਜੀ। ਇਹਦੇ ਚਾਕਾਂ ਦਾ ਕੰਮ ਹੈ, ਕੱਪੜਾ ਇਹਦਾ ਬਹੁਤ ਸੋਹਣਾ ਹੈਗਾ ਜੀ। 5 ਮੀਟਰ ਸੂਟ ਹੈ, ਆਲ ਓਵਰ ਸੂਟ ਹੈਗਾ 5 ਮੀਟਰ। ਲਓ ਜੀ, ਇਹ ਚਾਕਾਂ ਦਾ ਕੰਮ ਹੋ ਗਿਆ ਜੀ। ਕਲਰ ਬਹੁਤ ਹੀ ਜ਼ਿਆਦਾ ਸੋਹਣਾ, ਥੋੜਾ ਬਹੁਤਾ ਵੀਡੀਓ ਦੇ ਵਿੱਚ ਕਲਰ ਦਾ ਫਰਕ ਪੈ ਜੇ ਤਾਂ ਕੁਝ ਕਹਿ ਨਹੀਂ ਸਕਦੇ। ਬਹੁਤ ਹੀ ਸੋਹਣਾ ਨੈਕ ਬਣਿਆ ਹੋਇਆ। ਲਓ ਜੀ, ਇਹ ਹੋ ਗਿਆ ਜੀ ਇਹਦਾ ਬਾਜੂ ਦਾ ਕੰਮ, ਇਹ ਵੀ ਤੁਸੀਂ ਚੈੱਕ ਕਰੋ। ਹਾਂਜੀ, ਇਹਦੇ ਨਾਲ ਵੀ ਆਪਾਂ ਦੁਪੱਟਾ ਰੈਡੀ ਕੀਤਾ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਹੈਗਾ ਜੀ ਸ਼ਿਮਰ ਦਾ ਦੁਪੱਟਾ। ਇਸ ਤਰ੍ਹਾਂ ਗੋਟਾ ਲਾ ਕੇ ਜੀ ਆਪਾਂ ਪੂਰਾ ਤਿਆਰ ਕੀਤਾ ਦੁਪੱਟੇ ਨੂੰ। ਲਓ ਜੀ, ਇਹ ਹੈਗਾ ਸ਼ਿਮਰ ਦਾ, ਫੋਰ ਸਾਈਡ ਇਸ ਤਰ੍ਹਾਂ ਗੋਟਾ ਲੱਗਿਆ ਹੋਇਆ ਜੀ ਸਾਰੇ ਦੁਪੱਟੇ ਤੇ। ਫਿਨਿਸ਼ਿੰਗ ਪੱਟੀ ਲਾ ਕੇ ਆਪਾਂ ਤਿਆਰ ਕੀਤਾ ਦੁਪੱਟੇ ਨੂੰ, ਤੁਸੀਂ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, 2.5 ਮੀਟਰ ਦਾ ਖੁੱਲਾ ਡੁੱਲਾ ਦੁਪੱਟਾ ਹੈ। ਤੁਸੀਂ ਇਹਨਾਂ ਦੇ ਆਪਣੇ ਤੋਂ ਕੋਈ ਰੇਟ ਪੁੱਛਣੇ ਤੇ ਆਪਣੇ ਨੰਬਰ ਤੇ ਤੁਸੀਂ ਆਪਾਂ ਨੂੰ ਕਾਲ ਵੀ ਕਰ ਸਕਦੇ ਹੋਗੇ ਤੇ ਮੈਸੇਜ ਕਰਕੇ ਵੀ ਪੁੱਛ ਸਕਦੇ ਹੋ ਤੇ ਸੂਟ ਨੂੰ ਲੈ ਸਕਦੇ ਹੋ ਤੁਸੀਂ। ਹਾਂਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਜੀ ਆਪਾਂ ਸੋਹਣੇ ਸੋਹਣੇ ਸੂਟ ਲੈ ਕੇ ਅਗਲੀ ਵੀਡੀਓ ਨਾਲ। ਤੁਹਾਡਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।